ਘਟਨਾ ਹੋਈ ਹੈ, ਇਹਦੇ ਬਾਰੇ ਜਾਣਨਾ ਪਾਓ।
ਇਹਦੀ ਸਾਡਾ ਇੱਥੇ ਮਜੀਠਾ ਗਰੁੱਪ ਹੈ ਜੀ, ਜੋ ਇਹਦੇ ਸਾਲ ਚੌਵੀ ਤੇ ਪੱਚੀ ਲਈ ਆਰ ਕੇ ਐਂਟਰਪ੍ਰਾਈਜ਼ ਨੂੰ ਅਲਾਟ ਹੋਇਆ ਸੀ, ਜੋ ਇਕੱਤੀ ਮਾਰਚ ਤੱਕ ਇਹਦਾ ਚਾਰਜ ਸਾਡੇ ਕੋਲ ਹੈ ਜੀ।
ਹੂੰ ਹੂੰ
ਅੱਜ ਇੱਥੇ ਸ਼ਾਮੀ ਸੰਚਾਰਜ ਦਾ ਸਾਨੂੰ ਫੋਨ ਆਇਆ ਵੀ ਇੱਥੇ ਕੋਈ ਨਕਾਬਪੋਸ਼ ਮੁੰਡੇ ਆਏ ਜੀ, ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਹੈ ਠੇਕੇ ਦੇ ਬਾਹਰ ਸੁੱਟ ਕੇ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਠੇਕੇ ਦੇ ਬਾਹਰ ਗ੍ਰਿਲ ਲੱਗੀ ਸੀ। ਫਿਰ ਉਹਨਾਂ ਨੇ ਦੋਵਾਂ ਹੱਥਾਂ 'ਚ ਪਿਸਟਲ ਫੜ ਕੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਗਜ਼ੀਨ ਵੀ ਮੌਕੇ ਤੇ ਡਿੱਗ ਪਿਆ ਜੀ। ਉਹ ਮੈਗਜ਼ੀਨ ਸਾਡੇ ਮੁੰਡਿਆਂ ਨੇ ਮੌਕੇ ਤੋਂ ਬਰਾਮਦ ਕੀਤਾ ਹੈ ਜੀ।
ਹੂੰ
ਤੇ ਇਹ ਠੇਕੇ ਦੇ ਬਾਹਰ ਜਿਹੜੀ ਉਹ ਅੱਗ ਲੱਗੀ ਸੀ, ਉਹ ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਜਿਹੜੇ ਮਜੀਠੇ ਵਾਲੇ, ਉਹਨਾਂ ਨੇ ਮੌਕੇ ਤੋਂ ਉਹ ਬੈਨਰ ਨੂੰ ਜਿਹਨੂੰ ਅੱਗ ਲੱਗੀ ਸੀ ਉਹਨੂੰ ਵੀ ਕਬਜ਼ੇ 'ਚ ਲੈ ਲਿਆ। ਤੇ ਜਿਹੜਾ ਉਹਨਾਂ ਨੇ ਕਿਹਾ ਤੇ ਵੀ ਇਹ ਜਿਹੜਾ ਜੀ ਇਹ ਮੈਗਜ਼ੀਨ ਹੈ ਜਿਹੜਾ ਚੈੱਕ ਹੋਣ ਗਿਆ, ਇਹ ਬਿਲਕੁਲ ਝੂਠੀ ਗੱਲ ਹੈ। ਉਹ ਸਾਡੇ ਮੁੰਡੇ ਨੂੰ ਕਿਹਾ ਸੀ, ਅਸੀਂ ਇਸ ਕਰਕੇ ਕਿਹਾ ਸੀ ਵੀ ਸਾਡੇ ਜਿਹੜੇ ਇਸ ਗਰੁੱਪ ਦੇ ਓਨਰ ਨੇ ਉਹ ਆ ਰਹੇ ਨੇ ਮੌਕੇ ਤੇ, ਉਹ ਆਪਣੇ ਹੈ ਆਪਣੀ ਅੱਖੀਂ ਇਹਨਾਂ ਨੂੰ ਜਿਹੜੇ ਉਹ ਪੁਲਿਸ ਦੇ ਹਵਾਲੇ ਕਰਨਗੇ।
ਹੂੰ।
ਵੀ ਦੇਖੋ ਜੀ, ਮੌਕੇ ਤੇ ਇੱਥੇ ਬਲਾਸਟ ਵੀ ਹੋਇਆ ਹੈ ਤੇ ਜਿਹੜਾ ਇਹ ਮੌਕੇ ਤੇ ਗੋਲੀ ਵੀ ਚੱਲੀ ਹੈ ਤੇ ਆਹ ਮੌਕੇ ਤੇ ਮੈਗਜ਼ੀਨ ਵੀ ਗੋਲੀਆਂ ਨਾਲ ਪੂਰਾ ਲੋਡ ਹੈ ਜਿਹੜਾ ਮੈਗਜ਼ੀਨ, ਇਹ ਵੀ ਮੌਕੇ ਤੋਂ ਬਰਾਮਦ ਹੋਇਆ ਜੀ।
ਇੱਥੇ ਇੱਕ ਆਪਣਾ ਠੇਕੇਦਾਰਾਂ ਦਾ ਇਹਨਾਂ ਦਾ ਮੁੰਡਾ ਹੈ ਲਵ, ਉਹਨੇ ਫੋਨ ਕੀਤਾ ਵੀ ਸਾਡੇ ਠੇਕੇ ਤੇ ਕੋਈ ਪੈਟਰੋਲ ਦੀ ਬੋਤਲ ਸੁੱਟ ਗਿਆ। ਤੇ ਉਹ ਪੈਟਰੋਲ ਦੀ ਬੋਤਲ ਜਿਹੜੀ ਉਹਦੇ ਵੀ ਸੜਕ ਦੇ ਦੂਜੇ ਪਾਸੇ ਖੜੇ ਸੀ ਤੇ ਉਹਨੂੰ ਆਪਣਾ ਉਹਨਾਂ ਨੇ ਲਾਈਟਰ ਨਾਲ ਜਿਹੜਾ ਕਰਿੰਦਾ ਉਹਦਾ ਅੱਗ ਲਾ ਕੇ ਸੁੱਟੀ ਆ ਤੇ ਇਹ ਦੋ ਹਵਾਈ ਫਾਇਰ ਤਾਂ ਕੀਤੇ ਆ। ਤੇ ਆਂਦੇ ਵੀ ਮੈਗਜ਼ੀਨ ਜਿਹੜਾ ਅਸੀਂ ਉਹ ਚੈੱਕ ਲਈ ਭੇਜਤਾ।
ਹਵਾਈ ਫਾਇਰ।